ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਪੰਜਾਬ ਦੌਰੇ ਤੇ ਆਏ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਉਹ ਮੋਗਾ ਦੇ ਪਿੰਡ ਰਣਸੀਂਹ ਪਹੁੰਚੇ ਨੇ, ਜਿੱਥੇ ਕਿ ਉਹਨਾਂ ਨੇ ਪਹਿਲਾਂ ਵੀ ਵੀਡੀਓ ਜਾਰੀ ਕੀਤੀ ਸੀ ਅਤੇ ਇਹ ਗੱਲ ਦੱਸੀ ਸੀ ਕਿ ਰਣਸੀਂਹ ਪਿੰਡ ਦੇ ਜਿਹੜੇ ਕਿਸਾਨ ਨੇ, ਉਹਨਾਂ ਦੇ ਵੱਲੋਂ ਦੀ 6 ਸਾਲਾਂ ਤੋਂ ਪਰਾਲੀ ਜਲਾਈ ਨਹੀਂ ਗਈ ਹੈ, ਇਸ ਲਈ ਮੈਂ ਇਸ ਖਾਸ ਪਿੰਡ 'ਚ ਜਾਵਾਂਗਾ ਤੇ ਕਿਸਾਨਾਂ ਨਾਲ ਮੁਲਾਕਾਤ ਕਰਾਂਗਾ। ਅਤੇ ਹੁਣ ਕੁਝ ਅਜਿਹੀਆਂ ਵੀਡੀਓ ਸਾਹਮਣੇ ਆਈਆਂ ਨੇ ਜਿੱਥੇ ਕਿ ਮੋਗਾ ਦੇ ਰਣਸੀਂਹ ਪਿੰਡ ਦੇ ਵਿੱਚ ਪਹੁੰਚ ਕੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਦੇ ਵੱਲੋਂ ਦੀ ਨਾਸ਼ਤਾ ਕੀਤਾ ਗਿਆ। ਪਿੰਡ ਵਾਸੀਆਂ ਦੇ ਨਾਲ ਵਾਣ ਦੇ ਮੰਜੇ ਤੇ ਬੈਠੇ ਹੋਏ ਸਾਗ ਮੱਕੀ ਦੀ ਰੋਟੀ ਦਾ ਲੁਤਫ ਲੈ ਰਹੇ ਨੇ। ਮੱਖਣੀ ਪਾਈ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬੈਠ ਕੇ ਪੰਜਾਬੀ ਖਾਣੇ ਦਾ ਜਿਹੜਾ ਲੁਤਫ ਹੈ, ਉਹ ਸ਼ਿਵਰਾਜ ਚੌਹਾਨ ਦੇ ਵੱਲੋਂ ਦੀ ਲਿਆ ਜਾ ਰਿਹਾ ਹੈ। ਪਿੰਡ ਵਾਸੀਆਂ ਨਾਲ ਬੈਠ ਕੇ ਮੱਕੀ ਦੀ ਰੋਟੀ ਅਤੇ ਸਰ੍ਹੋਂ ਦਾ ਸਾਗ ਹੈ ਜਿਹੜਾ, ਉਹ ਖਾਧਾ ਜਾ ਰਿਹਾ ਹੈ। ਇਸ ਵੀਡੀਓ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਪੰਜਾਬ ਪਹੁੰਚੇ ਨੇ। ਸਰਦੀਆਂ ਦਾ ਮੌਸਮ ਹੋਵੇ ਅਤੇ ਕੋਈ ਜਿਹੜਾ ਵੱਡਾ ਕਹਿ ਲਈਏ ਕਿ ਮਹਿਮਾਨ ਪਹੁੰਚੇ ਪੰਜਾਬ ਦੇ ਵਿੱਚ ਅਤੇ ਮੱਕੀ ਦੀ ਰੋਟੀ ਅਤੇ ਸਰ੍ਹੋਂ ਦੇ ਸਾਗ ਦੇ ਨਾਲ ਉਸ ਦਾ ਸਵਾਗਤ ਨਾ ਕੀਤਾ ਜਾਵੇ, ਇਹ ਨਹੀਂ ਹੋ ਸਕਦਾ। ਜਿਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੂਰਾ ਜਿਹੜਾ ਲੁਤਫ ਹੈ, ਉਹ ਲਿਆ ਜਾ ਰਿਹਾ ਪੰਜਾਬੀ ਖਾਣੇ ਦਾ।